ਮੇਰੇ ਨਾਲ ਮੌਜੂਦ ਹੈ ਮਨਮੀਤ ਸਿੰਘ, ਜਿਹੜੇ ਸਿਟੀ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਦਾ UK ਦਾ ਵੀਜ਼ਾ ਆਇਆ ਸਿਰਫ 24 ਘੰਟਿਆਂ ਦੇ ਵਿੱਚ। ਆਫਟਰ ਗ੍ਰੈਜੂਏਸ਼ਨ ਮਾਸਟਰ ਕਰਨ ਲਈ ਜਾ ਰਹੇ ਨੇ। ਪੀਟੀਈ ਕੀਤੀ ਹੋਈ ਹੈ। ਪੀਟੀਈ ਦੇ ਵਿੱਚੋਂ ਮਨਮੀਤ ਕਿੰਨੇ ਸਕੋਰ ਹੈ?
Sir overall 58 score.
ਓਵਰਆਲ 58 ਸਕੋਰ ਤੋਂ ਬਾਅਦ ਇਹਨਾਂ ਦਾ ਵੀਜ਼ਾ ਆਇਆ ਹੈ। ਸੋ ਇਹਨਾਂ ਨੂੰ ਕੰਗ੍ਰੈਚੁਲੇਟ ਕਰਦੇ ਹਾਂ। ਮਨਮੀਤ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
Thank you so much sir.
So competition immigration Malerkotla ਬਾਰੇ ਕਿਵੇਂ ਪਤਾ ਲੱਗਿਆ?
ਸਰ ਐਕਚੁਅਲੀ ਮੇਰੇ ਨਾ ਫਾਦਰ ਸਾਹਿਬ ਤੁਹਾਡੇ ਪਿੰਡਾਂ ਵੱਲ ਦੇ ਨੇਗੇ, ਤਾਂ ਫਾਦਰ ਸਾਹਿਬ ਨੇ ਟਰਸਟ ਕੀਤਾ ਵੀ ਸਾਡੇ ਪਿੰਡਾਂ ਦਾ ਮੁੰਡਾ ਵੀ ਸਾਨੂੰ ਵਧੀਆ ਗਾਈਡ ਕਰੇਗਾ।
ਜੀ।
ਆਫਟਰ ਦੈਟ ਜਦੋਂ ਅਸੀਂ ਆਏ, ਸਾਰਾ ਕੰਮ ਸਾਡਾ ਟਰਾਂਸਪੇਰੈਂਟ ਹੋਇਆ ਇੱਕ ਨੰਬਰ ਦੇ ਵਿੱਚ, ਬਿਲਕੁਲ ਮਤਲਬ ਅਸੀਂ ਖੁਸ਼ ਹੋ ਕੇ ਗਏ ਹਾਂ ਇੱਥੋਂ।
Finally.
Yes sir, thank you so much sir.
Thank you. So ਅਸੀਂ ਆਪਣੇ ਵੱਲੋਂ ਤਾਂ ਦੀ ਬੈਸਟ ਟਰਾਈ ਕਰੀ ਕਿ ਅੱਛਾ ਕੰਮ ਕਰਕੇ ਦਈਏ।
Yes sir. Yes sir.
ਬਾਕੀ ਤੁਹਾਡੇ ਫਾਦਰ ਸਾਹਿਬ ਨੂੰ ਪੁੱਛਦੇ ਹਾਂ। ਅੰਕਲ ਜੀ, ਕੀ ਕਹਿਣਾ ਚਾਹੋਗੇ? ਮੈਨੂੰ ਅੱਜ ਵੀ ਯਾਦ ਹੈ, ਸ਼ਾਮ ਨੂੰ ਤੁਹਾਡਾ ਮੈਨੂੰ 7-8 ਵਜੇ ਦੇ ਕਰੀਬ ਫੋਨ ਆਇਆ ਸੀ ਕਿ ਬੇਟੇ ਦਾ ਵੀਜ਼ਾ ਸਟਾਰਟ ਕਰਨਾ ਹੈ।
ਹਾਂਜੀ। ਹਾਂਜੀ।
ਕਿ ਜੋ ਉਦੋਂ ਆਪਣੀ ਗੱਲ ਹੋਈ ਜਾਂ ਜੋ ਆਪਾਂ ਅੱਜ ਵੀਜ਼ਾ ਲੈ ਕੇ ਖੜੇ ਹਾਂ, ਮਤਲਬ ਅਸੀਂ ਆਪਣੀ ਜੋ ਤੁਹਾਨੂੰ ਸਾਨੂੰ ਰਿਸਪੌਂਸਿਬਿਲਟੀ ਦਿੱਤੀ ਸੀ, ਖਰੇ ਉਤਰੇ ਜਾਂ ਨਹੀਂ?
ਹਾਂਜੀ। ਹਾਂਜੀ। ਬਿਲਕੁਲ, ਬਹੁਤ ਵਧੀਆ ਕੰਮ ਹੋਇਆ ਜੀ।
ਮਤਲਬ
ਜੋ ਤੁਸੀਂ ਕਿਹਾ ਉਹੀ ਹੋਇਆ।
ਪੱਕਾ?
ਪੱਕਾ ਜੀ।
ਮਤਲਬ ਕੋਈ ਅਗਰ ਕੰਪਲੇਂਟ ਕਹਿਣਾ ਚਾਹੁੰਦੇ ਹੋ ਤਾਂ ਸਾਰੇ ਲੋਕ ਦੇਖ ਰਹੇ ਹੈ, ਕੋਈ ਕੰਪਲੇਂਟ ਕਰਨੀ ਹੈ ਕਰ ਸਕਦੇ ਹੋ।
ਨਹੀਂ ਨਹੀਂ, ਕੋਈ ਕੰਪਲੇਂਟ ਨਹੀਂ sir।
Thank you. So finally Manmeet ji, UK ਜਾ ਕੇ ਤੁਸੀਂ ਆਪਣਾ ਫਿਊਚਰ ਬ੍ਰਾਈਟ ਕਰੋ।
ਜੀ sir.
ਠੀਕ ਹੈ ਜੀ, ਤਰੱਕੀ ਕਰੋ ਬਹੁਤ ਜ਼ਿਆਦਾ।
Thank you so much sir.
ਸੋ ਜੇਕਰ ਤੁਸੀਂ ਵੀ ਮਨਮੀਤ ਦੀ ਤਰ੍ਹਾਂ UK ਜਾਣਾ ਚਾਹੁੰਦੇ ਹੋ, ਘੱਟ ਸਮੇਂ 'ਚ ਵੀਜ਼ਾ ਲੈਣਾ ਚਾਹੁੰਦੇ ਹੋ, ਬਿਲਕੁਲ ਟਾਈਮ ਵੇਸਟ ਨਾ ਕਰੋ। Competition Immigration ਦੇ Malerkotla ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਪਲੀਜ਼ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰ ਦਿਓ। ਵਧੇਰੇ ਜਾਣਕਾਰੀ ਲਈ ਪੇਜ ਨੂੰ ਫੋਲੋ ਕਰ ਦਿਓ। Thank you so much. Thank you.
Thank you sir, thank you sir.